ਸੁਨੀਲ ਜਾਖੜ ਨੂੰ ਵੱਡੀ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ। ਸੁਨੀਲ ਜਾਖੜ ਪੰਜਾਬ ਦੇ ਵਿੱਚ BJP ਦਾ ਮੁੱਖ ਮੰਤਰੀ ਦਾ ਚਿਹਰਾ ਬਣ ਸਕਦੇ ਨੇ। ਆਖਰਕਾਰ BJP ਸਫਾ ਦੇ ਵਿੱਚ ਹਲਚਲ ਕਿਉਂ ਤੇਜ਼ ਹੋਈ ਹੈ? ਜਾਖੜ ਦੀਆਂ ਅਚਾਨਕ ਵਧੀਆਂ ਸਰਗਰਮੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਤਾਂ ਹਿਲਜੁਲ ਪੈਦਾ ਕਰਨੀ ਹੀ ਸੀ, ਤੇਜ਼ ਕਰਨੀ ਹੀ ਸੀ, ਪਰ ਆਮ ਸਿਆਸਤ ਦੇ ਅੰਦਰ, ਪੰਜਾਬ ਦੀ ਸਿਆਸਤ ਦੇ ਅੰਦਰ ਵੀ ਜਾਖੜ ਦੀਆਂ ਸਰਗਰਮੀਆਂ ਅਤੇ ਅਚਾਨਕ ਉਹਨਾਂ ਦੀਆਂ ਗਤੀਵਿਧੀਆਂ ਨੇ ਜਿਹੜਾ ਮਾਹੌਲ ਬਣਾ ਦਿੱਤਾ ਹੈ। ਆਖਰਕਾਰ ਮਸਲਾ ਕੀ ਹੈ? ਜੇਕਰ ਇਹਨੂੰ ਪੁਣਛਾਣ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ 'ਚੋਂ ਕਈ ਚੀਜ਼ਾਂ ਨਿਕਲ ਕੇ ਬਾਹਰ ਆਉਂਦੀਆਂ ਨੇ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਸੁਨੀਲ ਜਾਖੜ ਕਈ ਮਹੀਨਿਆਂ ਤੋਂ ਸਿਆਸੀ ਤੌਰ ਤੇ ਗੁੰਮਸੁੰਮ ਸੀ। ਸੁਨੀਲ ਜਾਖੜ ਨਾ ਹਾਂ ਕਰਦੇ ਸੀ ਨਾ ਨਾ ਕਰਦੇ ਸੀ, ਪਤਾ ਹੀ ਨਹੀਂ ਸੀ ਲੱਗਦਾ ਕਿ ਸੁਨੀਲ ਜਾਖੜ ਨੇ ਕਰਨਾ ਕੀ ਹੈ। ਪਰ ਅਚਾਨਕ ਸੁਨੀਲ ਜਾਖੜ ਸਰਗਰਮ ਹੁੰਦੇ ਨੇ। ਸਿਆਸੀ ਤੌਰ ਤੇ ਸੁਨੀਲ ਜਾਖੜ ਦੀ ਸਰਗਰਮੀ ਵੱਧਦੀ ਹੈ ਤੇ ਸਰਗਰਮੀ ਜਦੋਂ ਵੱਧਦੀ ਹੈ ਤਾਂ ਫਿਰ ਹਲਚਲ ਤੇਜ਼ ਹੋਣੀ ਹੋਈ ਸੀ ਕਿ ਆਖਰਕਾਰ BJP ਦਾ ਇੱਕ ਖੇਮਾ ਇਹ ਸੋਚੀ ਬੈਠਾ ਸੀ ਕਿ ਹੁਣ ਜਾਖੜ ਤਾਂ ਗਏ ਜੀ, ਆਪਣੀ ਵਾਰੀ ਆਊਗੀ, ਹੁਣ ਪ੍ਰਧਾਨ ਆਪਾਂ ਬਣਾਂਗੇ। ਪਰ ਇਸ ਦੇ ਉੱਤੇ ਬ੍ਰੇਕ ਲੱਗ ਗਈ। ਜਾਖੜ ਸਰਗਰਮ ਹੋਏ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਆਈ, ਉਹ ਨਾਮਜ਼ਦਗੀ ਪੱਤਰ ਵੀ ਦਾਖਲ ਕਰਾਉਣ ਆਏ ਜੀਵਨ ਗੁਪਤਾ ਦੇ, ਤੇ ਉਸ ਤੋਂ ਬਾਅਦ ਵੀ ਉਹ ਸਰਗਰਮ ਹੋਏ। ਹੁਣ ਜਾਣਕਾਰ ਹਲਕੇ ਦੱਸਦੇ ਆ ਕਿ ਸੁਨੀਲ ਜਾਖੜ ਜਾਣੀ ਕਿ ਚੋਣ ਦੇ ਆਖਰੀ ਦਿਨਾਂ ਦੇ ਵਿੱਚ ਲੁਧਿਆਣੇ 'ਚ ਹੀ ਡੇਰੇ ਲਾਉਣਗੇ, ਜਾਣੀ ਕਿ ਲੁਧਿਆਣਾ ਪੱਛਮੀ 'ਚ ਹੀ ਉਹ ਡੇਰੇ ਲਾ ਕੇ ਬੈਠ ਜਾਣਗੇ ਤੇ ਇੱਥੋਂ ਹੀ ਉਹ ਸਾਰਾ ਕੁਝ ਚਲਾਉਣਗੇ। ਸੁਨੀਲ ਜਾਖੜ ਲਗਭਗ ਕਾਫੀ ਲੰਬੇ ਸਮੇਂ ਤੋਂ ਚੁੱਪ ਸੀ, ਸ਼ਾਂਤ ਸੀ। 2024 ਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸੁਨੀਲ ਜਾਖੜ ਚੁੱਪ ਸੀ। ਗੱਲਾਂ ਇੱਥੋਂ ਤੱਕ ਵੀ ਗਈਆਂ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ। ਸੁਨੀਲ ਜਾਖੜ ਨੇ ਆਪਣੇ ਅਸਤੀਫੇ ਬਾਰੇ ਕਦੇ ਵੀ ਨਾ ਨਹੀਂ ਕੀਤੀ ਕਿ ਮੈਂ ਅਸਤੀਫਾ ਨਹੀਂ ਦਿੱਤਾ। ਉਹ ਲੰਬਾ ਸਮਾਂ ਚੁੱਪ ਸ਼ਾਂਤ ਰਹੇ, ਨਾ ਪਾਰਟੀ ਦੀ ਕਿਸੇ ਪ੍ਰੈਸ ਕਾਨਫਰੰਸ 'ਚ, ਨਾ ਪਾਰਟੀ ਦੀ ਕਿਸੇ ਮੀਟਿੰਗ 'ਚ। ਵੱਡੀਆਂ ਵੱਡੀਆਂ ਸੂਬਾ ਪੱਧਰੀ ਮੀਟਿੰਗਾਂ ਹੋ ਗਈਆਂ ਤੇ ਸੂਬਾ ਪ੍ਰਧਾਨ ਮੀਟਿੰਗ 'ਚ ਨਹੀਂ ਸੀ ਜਾਂਦਾ। ਇਸ ਸਭ ਕਾਸੇ ਦੇ ਵਿੱਚ ਕਸ਼ਮਕਸ਼ ਚੱਲਦੀ ਰਹੀ ਕਿ ਆਖਰਕਾਰ ਸੁਨੀਲ ਜਾਖੜ ਦਾ ਅਸਤੀਫਾ ਪ੍ਰਵਾਨ ਹੋਏਗਾ ਕਿ ਨਹੀਂ ਹੋਏਗਾ। ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਮਿਲ ਕੇ ਵੀ ਕਿਹਾ ਕਿ ਪੰਜਾਬ ਨੂੰ ਸਮਝਣ ਦੀ ਲੋੜ ਆ। ਬੜੀ ਤਲਖ ਜਿਹੀ ਗੱਲ ਸੀ ਉਸ ਸਮੇਂ ਸਾਰੀ ਗੱਲ ਸੀ। ਉਸ ਤੋਂ ਬਾਅਦ ਸੁਨੀਲ ਜਾਖੜ ਚੁੱਪ, ਗੁੰਮਸੁੰਮ ਤੇ ਸ਼ਾਂਤ ਨਜ਼ਰ ਆਏ, ਪਰ ਅਚਾਨਕ ਹੁਣ ਸੁਨੀਲ ਜਾਖੜ ਸਰਗਰਮ ਹੋਏ ਨੇ। ਇਹਨਾਂ ਨੂੰ ਸਰਗਰਮ ਕਿਹਨੇ ਕਰਾਇਆ? ਜਾਣਕਾਰ ਹਲਕਿਆਂ ਤੋਂ ਜੋ ਖਬਰ ਨਿਕਲ ਕੇ ਆ ਰਹੀ ਹੈ ਉਹ ਇਹ ਹੈ ਕਿ ਸੁਨੀਲ ਜਾਖੜ ਦੇ ਨਾਲ ਪਾਰਟੀ ਦੇ ਸੀਨੀਅਰ ਆਗੂ, ਜੋ ਜਾਣਕਾਰੀ ਨਿਕਲ ਕੇ ਆ ਰਹੀ ਹੈ ਉਹਦੇ ਮੁਤਾਬਕ ਦੇਖੋ, ਪਾਰਟੀ ਦੇ ਕਈ ਸੀਨੀਅਰ ਆਗੂ ਵੀ ਜਾਖੜ ਦੀ ਵਧੀ ਹੋਈ ਸਰਗਰਮੀ ਤੋਂ ਹੈਰਾਨ ਨੇ, ਕਿਉਂਕਿ ਪਿਛਲੇ 8 ਮਹੀਨਿਆਂ ਦੌਰਾਨ ਉਹ ਪਾਰਟੀ ਗਤੀਵਿਧੀਆਂ ਤੋਂ ਦੂਰ ਰਹੇ ਸਨ। ਹਾਲਾਂਕਿ ਇਸ ਸਮੇਂ ਦੌਰਾਨ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਸੀ ਤਾਂ ਉਹ ਪਾਰਟੀ ਹਾਈਕਮਾਨ ਦੇ ਨਾਲ ਗੱਲਬਾਤ ਕਰਦੇ ਸੀ ਤੇ ਪਾਰਟੀ ਦੀ ਕਮਾਨ ਜ਼ਰੂਰ ਸੰਭਾਲਦੇ ਸੀ, ਪਰ ਉਹ ਨਾ ਤਾਂ ਪਾਰਟੀ ਦਫ਼ਤਰ ਗਏ, ਨਾ ਹੀ ਪਾਰਟੀ ਮੀਟਿੰਗਾਂ 'ਚ ਹਿੱਸਾ ਲਿਆ। ਲਗਭਗ 1 ਮਹੀਨਾ ਪਹਿਲਾਂ ਦੱਸਿਆ ਜਾਂਦਾ ਹੈ ਕਿ ਪਾਰਟੀ ਦੇ ਕੌਮੀ ਜਨਰਲ ਸਕੱਤਰ BL ਸੰਤੋਸ਼ ਨੇ ਜਾਖੜ ਦੇ ਨਾਲ ਉਹਨਾਂ ਦੀ ਰਿਹਾਇਸ਼ ਤੇ ਮੁਲਾਕਾਤ ਕੀਤੀ ਸੀ, ਜਿਸ ਤੋਂ ਇੱਕ ਮਹੀਨੇ ਬਾਅਦ ਜਾਖੜ ਦੀ ਸਰਗਰਮੀ ਸਾਫ਼ ਤੌਰ ਤੇ ਦਿਖਣ ਲੱਗੀ ਤੇ ਇਹ ਸੰਕੇਤ ਵੀ ਦੇ ਰਹੀ ਹੈ ਕਿ ਉਹ ਵਾਪਸ ਡਰਾਈਵਿੰਗ ਸੀਟ ਤੇ ਹੀ ਆ ਗਏ ਨੇ। ਜਾਖੜ ਦੇ ਨਜ਼ਦੀਕੀ ਸੂਤਰਾਂ ਦਾ ਕਹਿਣਾ ਹੈ ਕਿ ਲੁਧਿਆਣਾ 'ਚ ਪਾਰਟੀ ਉਮੀਦਵਾਰ ਦੇ ਚੋਣ ਪ੍ਰਚਾਰ ਲਈ ਕਾਫੀ ਸਮਾਂ ਦੇਣਗੇ ਜਾਖੜ। ਚੋਣ ਪ੍ਰਚਾਰ ਦੇ ਆਖਰੀ ਦਿਨਾਂ ਦੌਰਾਨ ਲੁਧਿਆਣਾ 'ਚ ਹੀ ਡੇਰੇ ਲਾਉਣਗੇ। ਇੱਕ ਧੜਾ ਇਸ ਨੂੰ ਪਾਰਟੀ ਲਈ ਇੱਕ ਸ਼ੁਭ ਸੰਕੇਤ ਵੀ ਮੰਨ ਰਿਹਾ। ਉਹਨਾਂ ਹਰ ਚੀਜ਼ ਨੂੰ ਨਵੇਂ ਤਰੀਕੇ ਨਾਲ ਵੇਖਣਾ ਸ਼ੁਰੂ ਕਰ ਦਿੱਤਾ। ਇਹ ਉਹ ਧੜਾ ਹੈ ਜੋ ਮੰਨ ਰਿਹਾ ਸੀ ਕਿ ਹੁਣ ਪਾਰਟੀ ਨੂੰ ਇੱਕ ਨਵਾਂ ਮੁਖੀ ਮਿਲੇਗਾ। BJP ਦੇ ਅੰਦਰ ਜਾਖੜ ਦੀ ਚੁੱਪ ਨੇ ਕਈ ਸਵਾਲ ਪੈਦਾ ਕੀਤੇ ਸੀ। ਜਾਖੜ ਦੀ ਚੁੱਪ ਇਸ ਗੱਲ ਵੱਲ ਇਸ਼ਾਰਾ ਕਰਦੀ ਸੀ ਕਿ BJP ਦੇ ਵਿੱਚ ਕੁਝ ਵੱਡਾ ਹੋਣ ਵਾਲਾ। ਆਖਰਕਾਰ ਉਹਨੂੰ ਸੰਭਾਲਿਆ ਗਿਆ ਜਾਂ ਉਸ ਨੂੰ ਰੋਕਿਆ ਗਿਆ ਤੇ ਕਈਆਂ ਦੇ ਸੁਪਨਿਆਂ ਤੇ ਪਾਣੀ ਫੇਰ ਦਿੱਤਾ ਗਿਆ। ਵੱਡੇ ਵੱਡੇ ਆਗੂ ਸੀ, ਕਈਆਂ ਦੇ ਨਾਂ ਚੱਲਦੇ ਸੀ, ਫਤਿਹ ਜੰਗ ਸਿੰਘ ਬਾਜਵਾ, ਰਾਣਾ ਗੁਰਮੀਤ ਸਿੰਘ ਸੋਢੀ, ਅਸ਼ਵਨੀ ਸ਼ਰਮਾ ਦੇ ਧੜੇ ਚੋਂ ਤਾਂ ਸੁਭਾਸ਼ ਸ਼ਰਮਾ ਜਾਂ ਹੋਰ ਕਈ ਲੋਕਾਂ ਦੇ ਨਾਂ ਚੱਲਦੇ ਸੀਗੇ ਪ੍ਰਧਾਨਗੀ ਦੀ ਰੇਸ ਦੇ ਲਈ। ਤੇ ਹਰ ਕੋਈ ਚਾਹੁੰਦਾ ਸੀ, ਕਿਹਨੂੰ ਨਹੀਂ, ਕਿਹਦਾ ਨਹੀਂ ਜੀਅ ਕਰਦਾ, ਮੈਨੂੰ ਵੀ ਕੋਈ ਪ੍ਰਧਾਨ ਬਣਾਵੇ ਕਿਸੇ ਪਾਰਟੀ ਦਾ ਤਾਂ ਮੈਂ ਵੀ ਬਣ ਜਾਊਂਗਾ। ਲੋਕ ਤਾਂ ਛੋਟੀਆਂ ਛੋਟੀਆਂ ਜਥੇਬੰਦੀਆਂ ਦੇ ਪ੍ਰਧਾਨ ਬਣਨ ਲਈ ਲੜ ਪੈਂਦੇ ਆ ਤੇ BJP ਵਰਗੀ ਪਾਰਟੀ ਦੀ ਸੂਬਾ ਪ੍ਰਧਾਨਗੀ ਮਿਲਣਾ ਕੋਈ ਛੋਟੀ ਮੋਟੀ ਗੱਲ ਤਾਂ ਨਹੀਂ ਸੀ। ਪਰ ਜਾਖੜ ਦੇ ਉੱਤੇ ਭਾਰਤੀ ਜਨਤਾ ਪਾਰਟੀ ਬਾਜਿਦ ਕਿਉਂ ਸੀ? ਦੇਖੋ, ਅਸਤੀਫਾ ਦਿੱਤਾ, ਜੇ ਜਾਖੜ ਦੇ ਨਾਲ ਕੋਈ ਇਸ ਤਰ੍ਹਾਂ ਦਾ, ਹੁਣ ਜਾਖੜ ਲਗਾਤਾਰ ਵੱਡੇ ਪਲੇਟਫਾਰਮਾਂ ਤੇ ਵਿਚਰ ਰਹੇ ਨੇ। ਉਹ ਉਪ ਰਾਸ਼ਟਰਪਤੀ ਆਏ ਸੀਗੇ ਚੰਡੀਗੜ੍ਹ ਤੇ ਪੰਜਾਬ ਰਾਜ ਭਵਨ ਦੇ ਵਿੱਚ ਉਹਨਾਂ ਦਾ ਰਾਤਰੀ ਤੇ ਸਵੇਰ ਦਾ ਖਾਣਾ ਸੀਗਾ, ਰਾਤ ਦਾ ਖਾਣਾ ਤੇ ਸਵੇਰ ਦਾ ਖਾਣਾ ਸੀ, ਤੇ ਜਾਖੜ ਉਚੇਚੇ ਤੌਰ ਤੇ ਉੱਥੇ ਮੌਜੂਦ ਸੀ। BJP ਨੇ ਅਸਤੀਫਾ ਮਨਜ਼ੂਰ ਨਹੀਂ ਕੀਤਾ। ਹਾਈ ਕਮਾਨ ਨੇ ਉਹਨਾਂ ਦੇ ਅਸਤੀਫੇ ਬਾਰੇ ਚੁੱਪ ਵੱਟੀ ਰੱਖੀ, ਦੜ ਵੱਟੀ ਰੱਖੀ, ਨਾ ਹਾਂ ਨਾ ਨਾ, ਕੁਛ ਨਹੀਂ ਸੀ ਕੀਤਾ। ਹੁਣ ਪਹਿਲਾਂ ਗੱਲ ਕਰੀ ਆਪਾਂ ਉਹ ਜੋ ਚੀਜ਼ਾਂ ਚੱਲਦੀਆਂ ਸੀ, ਹੁਣ ਉਹ ਜੋ ਮੇਰਾ ਅਧਿਐਨ ਇਸ ਮਾਮਲੇ ਦੇ ਵਿੱਚ ਕਹਿੰਦਾ ਹੈ ਉਹ ਤੁਹਾਡੇ ਨਾਲ ਸਾਂਝਾ ਕਰਦਾ। ਇਹ ਕੋਈ ਖਬਰ ਨਹੀਂ ਹੈ, ਇਹ ਸਿਰਫ ਤੇ ਸਿਰਫ ਮੇਰਾ ਜੋ ਮੈਂ ਇਸ ਚੀਜ਼ ਨੂੰ ਪੜ੍ਹ ਸਕਿਆ ਉਸ ਬਾਰੇ ਗੱਲ ਕਰਦੇ ਹਾਂ ਕਿ ਕੀ ਸੁਨੀਲ ਜਾਖੜ BJP ਨੂੰ ਇੰਨੇ ਪਿਆਰੇ ਨੇ? ਕੀ ਸੁਨੀਲ ਜਾਖੜ ਦੀ ਕਾਬਲੀਅਤ ਇੰਨੀ ਜ਼ਿਆਦਾ ਹੈ ਕਿ ਉਹ BJP ਦਾ 2027 ਦੇ ਵਿੱਚ ਬੇੜਾ ਪਾਰ ਲੰਘਾ ਸਕਦੇ ਨੇ? ਨਹੀਂ ਤਾਂ ਘੱਟੋ ਘੱਟ ਇੰਨਾ ਕੁ ਕਰ ਸਕਦੇ ਨੇ ਕਿ ਕੁਝ ਸੀਟਾਂ BJP ਜਿੱਤ ਜਾਵੇ ਤੇ ਪੰਜਾਬ ਦੇ ਵਿੱਚ ਆਪਣੀ ਠੀਕ ਠਾਕ ਜਿਹੜੀ ਆ ਹਾਜ਼ਰੀ ਲਵਾਉਣ ਦੇ ਵਿੱਚ ਕਾਮਯਾਬ ਹੋ ਜਾਵੇ, ਇਸ ਪਾਸੇ ਵੱਲ ਜਾ ਸਕਦੇ ਨੇ। ਇਹ ਵਿਸ਼ਵਾਸ ਫਿਰ BJP ਨੂੰ ਹੈ, ਨਹੀਂ ਤਾਂ 8 ਮਹੀਨੇ ਇੱਕ ਪਾਰਟੀ ਬਿਨਾਂ ਸੂਬਾ ਪ੍ਰਧਾਨ ਤੋਂ ਵੀ, BJP ਵਰਗੀ ਪਾਰਟੀ ਬਿਨਾਂ ਸੂਬਾ ਪ੍ਰਧਾਨ ਤੋਂ ਰਹੇ, ਇਹ ਕੋਈ ਕਿਸੇ ਨੂੰ ਵਾਰਾ ਨਹੀਂ ਖਾਂਦਾ, ਕਿਸੇ ਪਾਰਟੀ ਨੂੰ ਵਾਰਾ ਨਹੀਂ ਖਾਂਦਾ। ਇਹ ਤਾਂ ਪੈਰ ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਪਰ BJP ਨੇ ਇੱਥੇ ਵੀ ਸਬਰ ਦਾ ਘੁੱਟ ਭਰੀ ਰੱਖਿਆ ਤੇ ਅਖੀਰ ਸੁਨੀਲ ਜਾਖੜ ਨੂੰ ਮਨਾਉਣ 'ਚ ਕਾਮਯਾਬ ਹੋ ਗਈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੀ BJP ਸੁਨੀਲ ਜਾਖੜ ਨੂੰ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਵਜੋਂ ਪ੍ਰੈਜ਼ੈਂਟ ਕਰਨਾ ਚਾਹੁੰਦੀ ਹੈ? ਕੀ ਸੁਨੀਲ ਜਾਖੜ, ਕਿਉਂਕਿ ਦੇਖੋ ਸੁਨੀਲ ਜਾਖੜ ਦੇ ਲਈ ਬਹੁਤ ਸਾਰੇ ਪਲੱਸ ਪੁਆਇੰਟ ਨੇ ਇਸ ਮਾਮਲੇ ਦੇ ਵਿੱਚ। ਇੱਕ ਤਾਂ ਸੁਨੀਲ ਜਾਖੜ ਸਰਬ ਪ੍ਰਵਾਨਿਤ ਆਗੂ ਨੇਗੇ, ਉਹਨਾਂ ਦੀ ਚਲੋ ਉਹਨਾਂ ਦਾ ਜਿਹੜਾ ਪਿਛੋਕੜ ਆ ਉਹ ਕਾਂਗਰਸੀ ਹੈ, ਲੰਬੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਰਹੇ। ਉਹਨਾਂ ਦੇ ਪਿਤਾ ਵੱਡੇ ਕਾਂਗਰਸੀ ਆਗੂ ਸੀ, ਲੋਕ ਸਭਾ ਦੇ ਮੈਂਬਰ ਰਹੇ, ਫਿਰ ਲੋਕ ਸਭਾ ਦੇ ਸਪੀਕਰ ਵੀ ਰਹੇ, ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਵੀ ਰਹੇ ਤੇ ਪੰਜਾਬ ਦੇ ਵਿੱਚ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਚੌਧਰੀ ਬਲਰਾਮ ਜਾਖੜ। ਉਹਨਾਂ ਦੇ ਭਰਾਤਾ ਵੀ ਕਾਫੀ ਵਧੀਆ ਪੋਜੀਸ਼ਨਾਂ 'ਤੇ ਰਹੇ, MLA ਰਹੇ, ਸੁਨੀਲ ਜਾਖੜ ਵੀ ਨੇ, ਹੁਣ ਉਹਨਾਂ ਦਾ ਭਤੀਜਾ ਵੀ ਹੈ MLA, ਵਿਧਾਇਕ ਅਬੋਹਰ ਤੋਂ, ਤੇ ਟੇਲਾਂ ਵਾਲੇ ਚੌਧਰੀ ਦੇ ਨਾਂ ਨਾਲ ਜਾਣੇ ਜਾਂਦੇ ਨੇ। ਤੇ ਦੂਜੀ ਗੱਲ ਇਹ ਹੈ ਕਿ ਉਹਨਾਂ ਦਾ ਕਾਂਗਰਸੀਆਂ 'ਚ ਵੀ ਉਨਾ ਹੀ ਸਤਿਕਾਰ ਹੈ, ਅਕਾਲੀਆਂ 'ਚ ਵੀ ਉਨਾ ਹੀ ਸਤਿਕਾਰ ਹੈ ਤੇ BJP ਵਾਲਿਆਂ 'ਚ ਤਾਂ ਹੋਣਾ ਹੀ ਹੋਣਾ ਸੀ, ਦੂਜੀਆਂ ਪਾਰਟੀਆਂ 'ਚ ਵੀ। ਕਾਂਗਰਸੀ ਇੱਕ ਦੋ ਜਾਣਿਆਂ ਨਾਲ ਤਾਂ ਉਹਨਾਂ ਦੀ ਕਾਫੀ ਸਿੰਗ ਫਸਦੇ ਆ, ਪਰ ਆਮ ਜਿਹੜੀ ਗੱਲ ਹੁੰਦੀ ਹੈ ਮੈਂ ਉਹ ਕਰ ਰਿਹਾ। ਤੇ ਇਸੇ ਦਰਮਿਆਨ ਸੁਨੀਲ ਜਾਖੜ ਦਾ ਸਿੱਖ ਬਰਾਦਰੀ ਦੇ ਵਿੱਚ ਵੀ ਠੀਕ ਠਾਕ ਹੈ, ਉਹਨਾਂ ਦਾ ਕੋਈ ਉਸ ਐਜ਼ ਸੱਚ ਐਜ਼ ਵਿਰੋਧ ਨਹੀਂ ਹੈ ਜਿਵੇਂ BJP ਦੇ ਬਾਕੀ ਆਗੂਆਂ ਦਾ ਜਾਂ ਕੌਮੀ ਲੀਡਰਸ਼ਿਪ ਦਾ ਜਿਹੜਾ ਵਿਰੋਧ ਹੈ, ਖਾਸ ਕਰਕੇ ਪ੍ਰਧਾਨ ਮੰਤਰੀ ਜਾਂ ਬਾਕੀਆਂ ਦਾ। ਤਾਂ ਇਸ ਤਰ੍ਹਾਂ ਨਾਲ ਜਾਂ BJP ਨੂੰ ਜਿਸ ਤਰ੍ਹਾਂ ਨਾਲ ਸਿੱਖ ਦੇਖਦੇ ਆ RSS ਦੇ ਇੱਕ ਧਰਮ, ਇੱਕ ਦੇਸ਼, ਇੱਕ ਭਾਸ਼ਾ ਦੇ ਰੂਪ ਦੇ ਵਿੱਚ, ਕਿ ਪੰਜਾਬੀਅਤ ਨੂੰ, ਉਹਨਾਂ ਦੀ ਸਿੱਖੀ ਨੂੰ ਖਤਰਾ ਪੈਦਾ ਕਰਦੀ RSS ਦੀ ਇਹ ਵਿਚਾਰਧਾਰਾ, ਤਾਂ ਸੁਨੀਲ ਜਾਖੜ ਦੀ ਇਹ ਵੀ ਇਮੇਜ ਜਿਹੜੀ ਹੈ ਇਹ ਉਨੀ ਸਟਰੋਂਗ ਨਹੀਂ ਹੈ। ਦੂਜੀ ਗੱਲ ਇਹ ਹੈ ਕਿ ਸੁਨੀਲ ਜਾਖੜ ਜੱਟ ਬਰਾਦਰੀ 'ਚੋਂ ਆਉਂਦੇ ਨੇ, ਉਹ ਜਾਟ ਨੇ, ਤੇ ਕਹਿੰਦੇ ਨਹੀਂ ਹੁੰਦੇ ਕਿ ਜੱਟ ਜੱਟਾਂ ਦਾ ਭੋਲੂ ਨਰੈਣ ਦਾ, ਤੇ ਇਹ ਵੀ ਸਿਸਟਮ ਹੈਗਾ ਹੈ ਕਿ ਉੱਦਾਂ ਦੀ ਪੰਜਾਬ ਦੀ ਇੱਕ ਡੋਮੀਨੈਂਸ ਕਰਨ ਵਾਲੀ ਬਰਾਦਰੀ ਦੇ ਨਾਲ ਉਹਨਾਂ ਦਾ ਸੰਬੰਧ ਹੈ ਤੇ ਉਹਦੇ ਵਿੱਚ ਉਹਨਾਂ ਦੀ ਪਕੜ ਵੀ ਹੈ, ਚਾਹੇ ਘੱਟ ਹੈ ਚਾਹੇ ਵੱਧ ਹੈ। ਖਾਸ ਕਰਕੇ ਉਹਨਾਂ ਦੀ ਆਪਣੀ ਪੱਟੀ ਹੈ ਜਿਹੜੀ ਜੱਟ ਤੇ ਬਿਸ਼ਨੋਈ ਪੱਟੀ ਹੈ, ਉਹਦੇ ਵਿੱਚ ਉਹਨਾਂ ਦੀ ਜਿਹੜੀ ਹੈ ਉਹ ਪਕੜ ਹੈ ਠੀਕ ਠਾਕ ਹੈ ਤੇ ਉਹਨਾਂ ਦੀ ਅਪੀਲ ਆਮ ਜੱਟ ਬਰਾਦਰੀ ਦੇ ਅੰਦਰ ਵੀ ਹੈ। ਤਾਂ ਕੁੱਲ ਮਿਲਾ ਕੇ ਇਹ ਚੀਜ਼ ਹੈ ਕਿ ਹਿੰਦੂ ਵਾਲਾ ਮਸਲਾ ਵੀ ਸੈੱਟ ਹੋ ਜਾਂਦਾ BJP ਦਾ। ਦੇਖੋ, ਸਿੱਖਾਂ ਦੇ ਵਿੱਚ ਕੋਈ ਬਹੁਤੀ ਵਿਰੋਧਤਾ ਨਾ ਹੋਣਾ, ਜੱਟਾਂ ਦੇ ਵਿੱਚ ਅਪੀਲ ਹੋਣਾ ਤੇ ਜੱਟ ਬਰਾਦਰੀ ਤੋਂ ਆਉਣਾ ਤੇ ਹਿੰਦੂ ਹੋਣਾ, ਯਾਨੀ ਕਿ ਸੁਨੀਲ ਜਾਖੜ ਤਾਂ ਸਾਰੇ ਪੈਰਾਮੀਟਰ ਪੂਰੇ ਕਰਦੇ ਆ। BJP ਇੱਕ ਹਿੰਦੂ ਨੂੰ ਬਣਾਉਣਾ ਚਾਹੁੰਦੀ ਹੈ ਜਿਹੜਾ ਕਿ ਸ਼ਹਿਰੀ ਹਿੰਦੂ ਉਹਦੇ ਨਾਲ ਆ ਜਾਵੇ, ਜਾਂ ਜੱਟਾਂ 'ਚੋਂ ਸੁਨੀਲ ਜਾਖੜ ਜੱਟ ਹੈਗੇ ਹੀ ਹੈਗੇ ਨੇ, ਤੇ ਉਹਨਾਂ ਦੀ ਸਿੱਖਾਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਇਮੇਜ ਨਹੀਂ ਹੈ ਕਿ ਜਿਹੜੀ ਬਹੁਤੀ ਖਰਾਬ ਹੋਵੇ, ਤੇ ਇਹ ਸਾਰੀਆਂ ਚੀਜ਼ਾਂ ਪੂਰੀਆਂ ਕਰਦੇ ਨੇ। ਇਸ ਕਰਕੇ ਕੀ BJP ਨੇ ਇੰਨਾ ਸਬਰ ਇਸੇ ਕਰਕੇ ਰੱਖਿਆ ਕਿ ਕਿਸੇ ਨਾ ਕਿਸੇ ਤਰੀਕੇ ਸੁਨੀਲ ਜਾਖੜ ਨੂੰ ਮਨਾਇਆ ਜਾਵੇ ਤੇ ਉਹਨਾਂ ਨੂੰ ਹੀ ਡਰਾਈਵਿੰਗ ਸੀਟ ਤੇ ਦੁਬਾਰਾ ਬਿਠਾਇਆ ਜਾਵੇ ਤੇ 2027 ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ। ਨਹੀਂ ਤਾਂ ਕਿੱਡੀ ਕੁ ਗੱਲ ਸੀ, ਅਗਲੇ ਕਹਿ ਦਿੰਦੇ ਸੁਨੀਲ ਜਾਖੜ ਨੂੰ ਕਿ ਬਈ ਜੋ ਜਾ, ਕੋਈ ਗੱਲ ਨਹੀਂ, ਅਸੀਂ ਹੋਰ ਪ੍ਰਧਾਨ ਬਣਾ ਲੈਂਦੇ ਹਾਂ, ਕਿੱਡੀ ਕੁ ਗੱਲ ਹੈ। ਪਰ ਇਹ ਰਿਸਕ BJP ਨੇ ਨਹੀਂ ਲਿਆ। ਇਹੀ ਕਾਰਨ ਹੋ ਸਕਦਾ ਹੈ ਕਿ BJP ਨੂੰ ਲੱਗਦਾ ਹੈ ਕਿ ਆਪਣੀ ਬੇੜੀ ਜੇ ਕਿਤੇ ਮਾੜੀ ਮੋਟੀ ਹਿਲਜੁਲ ਕਰਾ ਸਕਦਾ ਹੈ ਪਾਰ ਲੰਘਾਉਣ ਦੀ, ਤਾਂ ਉਹ ਸੁਨੀਲ ਜਾਖੜ ਹੈ। ਸੁਨੀਲ ਜਾਖੜ ਕਈ ਪੈਰਾਮੀਟਰ ਪੂਰੇ ਕਰਦਾ ਜਿਹੜੇ ਮੈਂ ਤੁਹਾਨੂੰ ਦੱਸ ਕੇ ਹਟਿਆ। ਇਸੇ ਕਰਕੇ ਜਿਹੜੀ ਮੈਂ ਇਹ ਗੱਲ ਕਹਿ ਰਿਹਾ ਕਿ ਸੁਨੀਲ ਜਾਖੜ ਨੂੰ ਕੀ CM ਦਾ ਚਿਹਰਾ ਬਣਾਇਆ ਜਾ ਸਕਦਾ, ਤਾਂ ਫਿਰ BJP ਨੇ, ਮੈਨੂੰ ਇੰਜ ਲੱਗਦਾ ਕਿ BJP ਨੇ ਇਹ ਰਿਸਕ ਸੁਨੀਲ ਜਾਖੜ ਤੋਂ ਦੀ ਨਾਰਾਜ਼ਗੀ ਕਹਿ ਲਈਏ, ਚੁੱਪ ਕਹਿ ਲਈਏ, 8 ਮਹੀਨੇ ਦਾ ਇਹ ਲਿਆ ਕਿ ਅਸੀਂ ਸੁਨੀਲ ਜਾਖੜ ਨੂੰ ਹੀ ਅੱਗੇ ਲੈ ਕੇ ਚੱਲਣਾ, ਤੇ ਹੁਣ ਸੁਨੀਲ ਜਾਖੜ ਇੱਕ ਨਵੀਂ ਪਾਰੀ ਖੇਡਦੇ ਹੋਏ ਨਜ਼ਰ ਆਉਣਗੇ।